ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪੂਰਨਿਮਾ ਦੇ ਸ਼ੁਭ ਅਵਸਰ ਤੇ ਸਤਿਗੁਰੂ ਮਨੁੱਖ ਦੇ ਜੀਵਨ ਦਾ ਚਾਨਣ ਹੁੰਦੇ ਹਨ। ਉਹ ਜੀਵ ਨੂੰ ਚੰਗੇ ਚੰਗੇ ਸਾਫ਼ ਰਸਤੇ ਤੇ ਲੈ ਤੁਰਦੇ ਹਨ। ਉਸ ਰਸਤੇ ਤੇ ਜਿੱਧਰ ਕੰਡੇ ਨਹੀਂ ਹੁੰਦੇ, ਜਿੱਧਰ ਦੁੱਖ ਨਹੀਂ ਹੁੰਦੇ, ਜਿੱਧਰ ਪੀੜਾ ਨਹੀਂ ਹੁੰਦੀ। ਉਹ ਸਭ ਭੇਤਾਂ ਦੇ ਵਾਕਫਕਾਰ ਹੁੰਦੇ ਹਨ ਅਤੇ ਉਹ ਕਦੇ ਨਹੀਂ ਚਾਹੁੰਦੇ ਕਿ ਉਹਨਾਂ ਦਾ ਜੀਵ ਦੁੱਖ ਪਾਵੇ। ਉਹ ਉਸ ਲਈ ਸਦਾ ਸੁੱਖਾਂ ਦਾ ਆਹਰ ਕਰਦੇ ਹਨ। ਉਹ ਪਿਆਰੇ ਜੀਵ ਲਈ ਹੀ ਸੰਸਾਰ ਵਿੱਚ ਆਉਂਦੇ ਹਨ, ਵਰਨਾ ਇਸ ਦੁੱਖਾਂ ਦੀ ਨਗਰੀ ਵਿੱਚ ਉਹਨਾਂ ਦਾ ਕੀ ਕੰਮ। ਉਹ ਮਾਨ ਸਰੋਵਰ ਦੇ ਹੰਸ ਜੀਵ ਨੂੰ ਦੁੱਖਾਂ ਕਸ਼ਟਾਂ ਵਿੱਚੋਂ ਉਭਾਰਨ ਲਈ ਆਪ ਕਿੰਨੇ ਕਸ਼ਟ ਸਹਿੰਦੇ ਹਨ, ਪਰ ਜਤਾਉਂਦੇ ਕਦੇ ਨਹੀਂ। ਸੰਸਾਰ ਵਿੱਚ ਸਾਡੇ ਲਈ ਕੋਈ ਇੱਕ ਕੰਮ ਵੀ ਕਰਦਾ ਹੈ, ਉਹ ਸੌ ਵਾਰ ਸੁਣਾ ਦਿੰਦਾ ਹੈ, ਪਰ ਸਤਿਗੁਰੂ ਸਦਾ ਪ੍ਰੇਮ ਵਿੱਚ ਹੀ ਰਹਿੰਦੇ ਹਨ। ਉਹ ਕਦੇ ਵੀ ਨਹੀਂ ਚਿਤਾਰਦੇ। ਭੁੱਲ ਭਟਕ ਕੇ ਵੀ ਅਸੀਂ ਉਹਨਾਂ ਦੇ ਦਰ ਬੌੜ ਆਈਏ, ਉਹ ਫੇਰ ਵੀ ਸਾਨੂੰ ਗਲ ਨਾਲ ਲਾ ਲੈਂਦੇ ਹਨ, ਕਿਉਂ ਜੋ ਉਹ ਸਾਡੇ ਲਈ ਆਏ ਹਨ। ਉਹ ਸਾਡੇ ਔਗਣ ਨਹੀਂ ਚਿਤਵਦੇ। ਅਸੀਂ ਜੈਸੇ ਵੀ ਹਾਂ, ਉਹਨਾਂ ਨੂੰ ਪਿਆਰੇ ਲੱਗਦੇ ਹਾਂ। ਐਸੇ ਸਤਿਗੁਰਾਂ ਦਾ ਦਰ ਕਿਉਂ ਕਰ ਛੱਡਿਆ ਜਾ ਸਕਦਾ ਹੈ? ਦੁਨੀਆ ਦਾ ਹਰ ਰਿਸ਼ਤਾ ਤਾਂ ਸਾਨੂੰ ਸਾਰੀ ਆਰਜਾ ਬਦਲਣ ਤੇ ਹੀ ਰਹਿੰਦਾ ਹੈ ਤੇ ਬਦਲ ਕੇ ਕਿਸੇ ਹੋਰ ਵਰਗਾ ਨਹੀਂ, ਆਪਣੇ ਵਰਗਾ ਹੀ ਕਰਨਾ ਚਾਹੁੰਦਾ ਹੈ। ਕਿੰਨੇ ਕੁ ਰੂਪ ਅਸੀਂ ਬਦਲਾਂਗੇ? ਸਤਿਗੁਰੂ ਇਹਨਾਂ ਝਗੜਿਆਂ ਤੋਂ ਮੁਕਤ ਹੁੰਦੇ ਹਨ ਅਤੇ ਮੁਕਤ ਕਰਨ ਲਈ ਹੀ ਅਸਾਂ ਨੂੰ ਵੀ ਉਹ ਸੰਸਾਰ ਵਿੱਚ ਆਉਂਦੇ ਹਨ। ਉਹ ਤਾਂ ਸਾਨੂੰ ਰੱਬ ਵਰਗਾ ਹੋਇਆ ਵੇਖਣਾ ਚਾਹੁੰਦੇ ਹਨ, ਸਦਾ ਪ੍ਰਸੰਨ, ਸਦਾ ਇੱਕ ਰਸ, ਸਦਾ ਆਨੰਦ ਪੂਰਨ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਪੂਰਨਿਮਾ ਦੀਆਂ ਲੱਖ ਲੱਖ ਵਧਾਈਆਂ ਜੀ। ਜੈ ਗੁਰਦੇਵ, ਧੰਨ ਗੁਰਦੇਵ।